ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਇੱਕ ਆਪਾਂ ਤੁਹਾਡੇ ਲਈ ਤਾਜੀ ਸੂਈ ਵਹਿੜ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਨਾਮ ਬਾਈ ਹਰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਹਰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਕਿੰਨਾ ਹੈ?
ਅਠਾਨਵੇਂ ਸੱਤ ਸਤਾਈ ਤਰਵੰਜਾ ਛੇ ਦਸ ਬਾਈ।
ਅਠਾਨਵੇਂ ਸੱਤ ਸੌ ਸਤਾਈ ਤਰਵੰਜਾ ਛੇ ਸੌ ਦਸ।
ਹਾਂਜੀ ਬਾਈ।
ਹਰਦੀਪ, ਜਿਹੜੀ ਆਪਾਂ ਸਕਰੀਨ ਤੇ ਵੀਰੇ ਵਹਿੜ ਦੇਖੀ ਜਾਂਦੇ ਹੈਗੇ, ਤੇ ਕੈ ਦਿਨਾਂ ਦੀ ਸੂਈ ਹੋਈ ਹੈ?
ਹਾਂਜੀ ਵੀਰੇ, ਇਹਨੂੰ ਸੱਤਵਾਂ ਦਿਨ ਆ ਬਾਈ ਅੱਜ ਸੂਈ।
ਸੱਤਵਾਂ ਦਿਨ ਸੂਈ ਨੂੰ ਹੈ।
ਹਾਂਜੀ ਬਾਈ। ਆਪਣੀ ਘਰ ਦੀ ਚੌਦਾਂ ਕਿਲੋ ਆ ਬਾਈ।
ਤੇ ਦੁੱਧ ਹੁਣ ਹਾਜ਼ਰ ਕਿੰਨਾ ਹੈ? ਵਪਾਰ ਦਾ ਕੰਮ ਆ ਕਿ ਘਰ ਦੀ ਆਪਣੀ?
ਘਰ ਦੀ ਵਹਿੜ ਆ ਬਾਈ। ਆਪਾਂ ਸਨੋਮੈਨ ਦਾ ਟੀਕਾ ਭਰਾਇਆ ਸੀ ਇਹਦੇ ਵੱਛੀ ਵਾਲਾ, ਇਹ ਨਿਕਲ ਗਿਆ ਵੱਛਾ, ਦਿਲ ਜਾ ਟੁੱਟ ਗਿਆ ਵੀ ਚੱਲ ਹੁਣ ਵੇਚ ਦਿੰਨੇ ਆ।
ਦੋਸਤੋ, ਵੀਰ ਕਹਿੰਦਾ ਘਰ ਦੀ ਵਹਿੜ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਸਨੋਮੈਨ ਦਾ ਟੀਕਾ ਭਰਾਇਆ ਸੀ।
ਜਿੱਥੋਂ ਮਰਜ਼ੀ ਬੰਦਾ ਟੌਪ ਟੈਸਟ ਕਰਾ।
ਬੱਚਾ ਦੇਖ ਲਓ ਦੋਸਤੋ, ਬਹੁਤ ਪਿਓਰ ਹੈਗਾ। ਮਗਰ ਦੋਸਤੋ ਬੱਚਾ ਬੱਸਾ ਹੈਗਾ, ਨਾੜੂਗਾ ਨਾਲਾ ਦੇਖ ਸਕਦੇ ਹੋਗੇ, ਬੱਸਾ ਬਹੁਤ ਪਿਆਰਾ ਹੈਗਾ। ਤੇ ਹਰਦੀਪ, ਦੁੱਧ ਚੌਦਾਂ ਕਿਲੋ ਤਿਆਰ ਆ ਹਨਾ?
ਹਾਂਜੀ ਵੀਰੇ।
ਤੇ ਲੈਣ ਦੇਣ ਵਾਲਾ ਰੇਟ ਕੀ ਹੋਊਗਾ ਇਹਦਾ?
ਪੰਤਾਲੀ ਹਜ਼ਾਰ ਰੁਪਇਆ ਬਾਈ, ਛੋੜ ਹੋਊਗੀ।
ਤੇ ਦੁੱਧ ਚੌਦਾਂ ਕਿਲੋ ਤੇ ਸੂਆ ਕਹਿਮਾ ਸੂ ਰਹੀ ਹੈ?
ਚੌਦਾਂ ਕਿਲੋ। ਹਾਂਜੀ। ਸੂਆ ਬਾਈ ਇਹ ਦੂਜਾ।
ਸੂਆ ਦੂਜਾ ਗਾ।
ਹਾਂ, ਆਪਾਂ ਬਾਈ ਤੋਕੜ ਦਿੱਤੀ ਸੀ।
ਤੇ ਆਪਾਂ ਤੋਕੜ ਲਈ ਸੀ ਕਿ ਤਾਜੀ? ਆਪਾਂ ਤੋਕੜ ਲਈ ਸੀ।
ਹਾਂਜੀ ਵੀਰੇ।
ਖੋਲ ਕੇ ਵੀਰੇ ਗੇੜਾ ਦਵਾ ਦੇ ਲੰਮਾ। ਜੇ ਕਿਸੇ ਮੇਰੇ ਵੀਰ ਦੀ ਦੋਸਤੋ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਹਰਦੀਪ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਦੋਸਤੋ, ਥਣ ਹਵਾਨੇ ਦੀ ਹੈਗੀ ਆ ਬੈੜ ਬਿਲਕੁਲ ਸਾਫ਼। ਚੌਦਾਂ ਕੁ ਕਿਲੋ ਦੁੱਧ ਵੀਰ ਕਹਿੰਦਾ ਇਸ ਟਾਈਮ ਹੁਣ ਹਾਜ਼ਰ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਹਰਦੀਪ ਨਾਲ ਦੋਸਤੋ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਫੁੱਲ ਵੱਡਾ ਕੱਦ ਕਾਠ ਕਹਿ ਸਕਦੇ ਹੋ ਦੋਸਤੋ, ਜਿਵੇਂ ਮੀਡੀਅਮ ਸਾਈਜ਼ ਗਾਵਾਂ ਦੇ ਕੱਦ ਹੁੰਦੇ ਨੇ, ਕੋਈ ਛੋਟੀ ਮੰਨ ਕੇ ਨਾ ਆਇਓ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਹਰਦੀਪ ਨਾਲ ਦੋਸਤੋ ਜ਼ਰੂਰ ਕੰਟੈਕਟ ਕਰ ਸਕਦੇ ਹੋ। ਪਿੰਡ ਹੈਗਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਚੋਣ ਚਵਾ ਦੀ ਹੈਗੀ ਹੈ ਵੀਰ ਕਹਿੰਦਾ ਐਨ ਇੱਕ ਨੰਬਰ। ਜੇ ਕਿਸੇ ਵੀਰ ਨਾਲ ਹਰਦੀਪ ਸੌਦਾ ਹੁੰਦਾ, ਦੋ ਟਾਈਮ ਚਵਾਈ ਕਰਕੇ ਲਿਆ ਸਕਦਾ ਵੀਰੇ?
ਹਾਂਜੀ ਵੀਰੇ, ਹਾਂਜੀ।
ਦੋਸਤੋ, ਜੇ ਕਿਸੇ ਮੇਰੇ ਵੀਰ ਦਾ ਵੀਰ ਨਾਲ ਸੌਦਾ ਹੁੰਦਾ, ਦੋ ਟਾਈਮ ਤਿੰਨ ਟਾਈਮ ਵੀਰਾਂ ਦੇ ਘਰੋਂ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ, ਕਿਉਂਕਿ ਜੈਨੂਅਨ ਵੀਰ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਵਹਿੜ ਆ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ। ਹਰਦੀਪ ਵੀਰੇ ਧਾਰਾ ਮਾਰ ਕੇ ਦਿਖਾ ਦੇ। ਐ ਹਰਦੀਪ ਵੀਰੇ ਧਾਰਾ ਮਾਰ ਕੇ ਦਿਖਾ ਦੇ।
ਲਓ ਜੀ ਬਾਈ।
ਦੋ ਤੋਂ ਅੱਜ ਇੱਕ ਆ ਸਰੋਂ ਚੋਣ ਚਵਾ ਦੀ ਹੈਗੀ ਇੱਕ ਨੰਬਰ, ਮਗਲਾਂ ਚੋਂ ਹੀ ਮਾਰ ਦੇ। ਤੇ ਹਰਦੀਪ, ਰੇਟ ਆਪਾਂ ਵੀਡੀਓ ਦੇ ਵਿੱਚ ਦੱਸਤਾ, ਦੁੱਧ ਚੌਦਾਂ ਕਿਲੋ ਨਿਬੜੂਗਾ ਵੀਰੇ?
ਹਾਂਜੀ ਵੀਰੇ, ਹਾਂਜੀ।
ਦੋਸਤੋ, ਦੁੱਧ ਚੌਦਾਂ ਕਿਲੋ ਵੀਰ ਕਹਿੰਦਾ ਨਿਬੜੂਗਾ। ਧਾਰਾਂ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਤੀਆਂ। ਜੇਰ ਜੱਪਾ ਪ੍ਰੋਪਰ ਪਿਆ ਹੋਇਆ ਵੀਰੇ?
ਹਾਂ ਬਾਈ, ਸਾਰਾ ਠੰਡੀ ਸੀਲ ਪੂਰੀ ਆ, ਕੋਈ ਚੱਕਰ ਨਹੀਂ।
ਦੋਸਤੋ, ਸੰਡੀ ਸੀਲ ਪੂਰੀ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ।
ਹਾਂ।
ਜੇਰ ਜੱਪਾ ਵੀਰ ਕਹਿੰਦਾ ਪਿਆ ਹੋਇਆਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ, ਵੀਰ ਹਰਦੀਪ ਨਾਲ ਦੋਸਤੋ ਜਰੂਰ ਕੰਟੈਕਟ ਕਰ ਲਿਓ। ਪਿੰਡ ਹੈਗਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਮੋਬਾਈਲ ਨੰਬਰ ਆਪਾਂ ਦੁਬਾਰੇ ਫੇਰ ਬੋਲ ਦੇਣਾ, ਅਠਾਨਵੇਂ ਸੱਤ ਸੌ ਸਤਾਈ ਤਰਵੰਜਾ ਛੇ ਸੌ ਦਸ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।